ਲੈ ਕੇ ਆਣੀਆਂ।
ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ Himat TV YouTube channel ਤੇ। ਅੱਜ ਦੀ ਵੀਡੀਓ ਪਿੰਡ ਚੜੈਕ, ਜ਼ਿਲ੍ਹਾ ਮੋਗਾ, ਤਹਿਸੀਲ ਮੋਗਾ, ਜਮਾਂ ਜਾਇਜ਼ ਭਾਅ ਦੀਆਂ ਦੋ ਤਾਂ ਜਮਾਂ ਹੀ ਨਵਾਂ ਹਾਣ ਵਹਿੜਾਂ ਆ ਜਿਹੜੀਆਂ ਪਹਿਲੀਆਂ ਜੋੜਾ ਵੇਖ ਰਹੇ, ਫੁੱਲ ਰਾਜੀ, ਪੂਰੀਆਂ ਭਾਰੀਆਂ ਜਾਨ ਵਾਲੀਆਂ ਵੱਛੀਆਂ। ਇੱਕ ਪਰੇ ਖੜੀ ਆ, ਤਿੰਨ ਜਾਨਵਰ ਆ ਛੋਟੇ ਛੋਟੇ ਭਾਅ, ਚੰਗੇ ਦੁੱਧ ਵਾਲੀਆਂ ਮੱਝਾਂ ਵਰਗੀਆਂ। ਇਨਫੋਰਮੇਸ਼ਨ ਲੈ ਦੇਣਾ। ਹਾਂਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਜੀ।
ਨਾਂ ਦੱਸ ਜੀ।
ਨਾਮ ਹਰਦੇਵ ਸਿੰਘ, ਪਿੰਡ ਚੜੈਕ ਦੇ ਕੋਠੇ, ਮੋਗਾ ਜ਼ਿਲ੍ਹਾ ਵੀਰੇ।
ਫੋਨ ਨੰਬਰ ਦੱਸ ਜੀ।
7717605142।
ਕਿੰਨਵਾਂ ਸੂਆ ਇਹਦਾ?
ਸੂਆ ਵੀਰੇ ਇਹਦਾ ਦੂਜਾ ਪਿਓਰ।
ਸਮਾਂ?
ਸਮਾਂ ਵੀਰੇ ਇਹ 5-6 ਦਿਨ ਹੀ ਲਊ, ਬਾਹਲੇ ਨਹੀਂ।
ਕਿੰਨਾ ਕੁ ਦੁੱਧ ਦੇ ਦੂ?
ਦੁੱਧ ਯਾਰ ਵੀਰੇ ਅਗਲਾ ਤਾਂ ਕਹਿ ਦਿੰਦਾ, ਐਵੇਂ ਮੈਂ ਕਹਿ ਦਿੰਦਾ ਭਕਾਈ ਮਾਰ ਦੇਣਾ 20 22 ਹਨਾ, 16 17 ਐਡੀ ਵਹਿੜ ਗੋਲੇ ਵਰਗੀ ਦੇ ਦੇ ਵਾਧੂ ਵਾਧੂ ਆ।
ਇਹਨਾਂ ਤਾਂ ਆਰਾਮ ਨਾਲ ਹੀ ਦੇ ਦੂ, ਨਾਲੇ ਹੋਊ ਵੀ ਫੈਟ ਵਾਲਾ।
ਹਾਂਜੀ।
ਕੱਢੀਏ ਬਾਹਰ ਨੂੰ। ਲਓ ਵੀ ਮਿੱਤਰੋ, ਇੱਕ ਨੰਬਰ ਰੀਜਨਲ ਦੂਜਾ ਸੂਆ ਵੱਛੀ ਆ। ਕਈ ਤਾਂ ਬੁੱਢੀ ਗਾਂ ਹੁੰਦੀ ਆ ਤੇ ਕਹਿ ਦਿੰਦੇ ਦੂਜਾ ਸੂਆ ਬਈ, ਗਾਂ ਤੁਰਦੀ ਮਸਾਂ ਹੁੰਦੀ ਆ, ਪਰ ਰੀਜਨਲ ਦੂਜਾ ਸੂਆ, ਪੂਰੀ ਭਾਰੀ ਜਾਨ ਵਾਲੀ ਵੱਛੀ। ਕਿਸੇ ਚੰਗੇ ਪਰਿਵਾਰ ਤੋਂ ਵੀਰ ਹੋਣਾਂ ਦੀ ਖਰੀਦੀ ਹੈ, ਜਿਨ੍ਹਾਂ ਦੀ ਸੇਵਾ ਸੰਭਾਲ ਫੁੱਲ ਹੋਊਗੀ, ਕਿਉਂਕਿ ਚਾਰ ਚੁਫੇਰੋਂ ਇੱਕੋ ਜਿਹੀ ਪਈ ਆ। ਦੁੱਧ ਆ ਬਾਈ ਕਹਿੰਦਾ ਕਹਿਣ ਨੂੰ ਝੂਠ ਮਾਰਨਾ 20 ਕਿਲੋ ਕਹਿ ਦੇਣਾ, ਪਰ 16 17 ਕਿਲੋ ਖੁੱਲਾ ਪਿਆ ਜੂ। ਇੰਨਾ ਦੁੱਧ ਇਹਨੂੰ ਕੋਈ ਬਾਹਲਾ ਨਹੀਂ। ਜੇ ਇੰਨਾ ਦੁੱਧ ਇੰਨੀ ਰਾਜੀ ਵੱਛੀ ਨਾ ਦੇਵੇ, ਫਿਰ ਦੇਣਾ ਵੀ ਕਿਹੜੀ ਨੇ ਆ। ਗੁਲਾਬੀ ਮੋਟਾ ਮੋਟਾ ਥਣ ਆ, ਮੂਹਰਲੇ ਥਣ 'ਚ ਵੀ ਦੁੱਧ, ਅਗਾੜੀ 'ਚ ਵੀ ਚੰਗਾ ਉਹ। ਮੂਹਰਲੇ ਥਣ ਤੋਂ ਗਿੱਠ ਵਾਂਗੂ ਹਵਾਨਾ ਅੱਗੇ ਧੁੰਨੀ ਵਾਲੇ ਪਾਸੇ ਨੂੰ ਫਿਰਦਾ। ਵੱਛੀ ਫੁੱਲ ਚੰਗੀ ਆ। ਕਿਸੇ ਭੈਣ ਭਰਾ ਨੇ ਇੱਕ ਵਹਿੜ ਰੱਖਣੀ ਹੋਵੇ ਨਾ ਦੁੱਧ ਪੀਣ ਨੂੰ, ਨਾਲੇ ਤਾਂ 5-7 ਸੂਏ ਵਧੀਆ ਦੁੱਧ ਦੇ ਨਜ਼ਾਰੇ ਦੇਊਗੀ, ਕਿਉਂਕਿ ਹੈ ਨਵਾਂ ਹਾਣ, ਤੇ ਨਾਲੇ ਦੁੱਧ ਵਧੀਆ ਮੱਝਾਂ ਵਰਗਾ ਹੋਊਗਾ, ਫੈਟ ਫੂਡ ਬਹੁਤ ਆਊਗੀ, ਕਿਉਂਕਿ ਮੱਝ ਦਾ ਤੁਹਾਨੂੰ ਵੀ ਪਤਾ ਮਾੜੀ ਦਰਮਿਆਨੀ ਮੱਝ ਲੱਖ ਦੀ ਆਉਂਦੀ ਆ, ਤੇ ਚੰਗੀ ਸੁਨੱਖੀ ਝੋਟੀ ਲੈਣੀ ਆ 1.25 ਲੱਖ 1.5 ਲੱਖ ਵਾਲੀਆਂ ਗੱਲਾਂ। ਪਰ ਜਮਾਂ ਜਾਇਜ਼ ਭਾਅ ਕਿੰਨੇ ਦੀ ਬਾਈ?
ਇਹ ਵੀਰੇ 52 ਦੀ ਦੇ ਦਿਆਂਗੇ ਯਾਰ।
ਲਓ ਜੀ, ਆ ਗਈ ਨਾ ਗੱਲ ਉੱਥੇ। ਮੈਂ ਕਿਹਾ ਜਮਾਂ ਜਾਇਜ਼ ਭਾਅ ਹੋਣਗੇ 52 ਦੀ, ਤੇ 52,000 ਦੀ ਤਾਂ ਅਗਲਾ ਫੰਡਰ ਮੱਝ ਨਹੀਂ ਦਿੰਦਾ ਜਿਹਦੇ ਥੱਲੇ ਦੁੱਧ ਤਿੱਪ ਨਹੀਂ ਹੁੰਦਾ, ਤੇ ਇਹਨੇ ਤਾਂ ਦੁੱਧ ਦੇਣਾ ਕਰਮ ਵਾਲੀ ਨੇ 16 17 ਕਿਲੋ ਖੁੱਲਾ। ਤਿਆਰ ਹੀ ਆ ਵੱਛੀ, ਫੁੱਲ ਚੰਗੀ ਆ। ਮੈਂ ਵੱਛੀ ਵੀ ਤੁਹਾਨੂੰ ਪਤਾ ਬਾਹਲਾ ਕਹਿੰਦਾ ਨਹੀਂ ਹੁੰਦਾ, ਜਿਹੜੀ ਚੰਗੀ ਵੱਛੀ ਉਹਨੂੰ ਹੀ ਚੰਗਾ ਕਿਹਾ ਜਾਂਦਾ, ਤੇ ਜੇ ਮੂਹਰੇ ਖੋਲਾ ਵਹਿ ਗਾਂ ਖੜੀ ਹੋਵੇ ਤੇ ਉਹਨੂੰ ਕਹਦੇ ਆਪਾਂ ਚੰਗੀ ਆ, ਉਹ ਕਿੱਥੇ ਚੰਗੀ ਆ। ਫੁੱਲ ਚੰਗੀ ਵੱਛੀ ਆ, ਨਜ਼ਾਰੇ ਦੇ ਦੂ। 2 ਨੰਬਰ ਤੇ ਆ ਜਾ।
2 ਨੰਬਰ ਵੀਰੇ ਪਹਿਲਣ ਵੱਛੀ ਆ, ਮੂੰਹ ਚਾਰ ਦੰਦ, ਚੌਗੀ, ਦਿਨ ਇਹਦੇ 2-3 ਹੀ ਆ, ਬਾਹਲੇ ਨਹੀਂ।
ਚੌਗੀ। ਕਿੰਨਾ ਕੁ ਦੁੱਧ ਦੇ ਦੂ?
ਦੁੱਧ ਯਾਰ ਵੀਰੇ ਇਹ ਵੀ ਇੰਨਾ ਹੀ ਦਿਓ।
ਕੱਢ ਬਾਹਰ ਨੂੰ। ਇਹ ਵੀ ਅਗਲਾ ਬਾਈ ਕਹਿੰਦਾ 16 17 ਹੀ ਮੰਨ ਕੇ ਸੌਦਾ ਕਰ ਲੇ। ਦੋਵਾਂ ਦਿਨਾਂ ਨੂੰ ਸੂ ਪਏ, ਤਿੰਨਾਂ ਨੂੰ ਸੂ ਪਏ। ਪਹਿਲਾ ਸੂਆ, ਮੂੰਹ ਤੋਂ ਚਾਰ ਦੰਦ, ਚੌਗੀ ਵੱਛੀ। ਇੱਕ ਨੰਬਰ ਵੀ ਥਣ ਭਾਂਡੇ ਦੀ ਸਾਫ ਸੁਥਰੀ ਆ, ਫੋੜ ਛੰਗ ਭੋਰਾ ਵੀ ਨਹੀਂ। ਦੋ ਨੰਬਰ ਵੀ ਥਣ ਭਾਂਡੇ ਦੀ ਸਾਫ ਸੁਥਰੀ, ਫੋੜ ਛੰਗ ਭੋਰਾ ਵੀ ਨਹੀਂ। ਇੱਕ ਨੰਬਰ ਵੀ ਫੁੱਲ ਹੀ ਰਾਜੀ ਆ, ਦੋ ਨੰਬਰ ਵੀ ਫੁੱਲ ਹੀ ਰਾਜੀ ਆ। ਜਾਂਦੀਆਂ ਨਾ ਘੋੜੀ ਵਾਂਗੂ, ਕਿਉਂਕਿ ਹੈ ਪਹਿਲਣਾ, ਦੂਜਾ ਸੂਆ, ਨਵਾਂ ਹਾਣ ਵੱਛੀਆਂ, ਤੇ ਜੇ ਨਵਾਂ ਹਾਣ ਵੱਛੀ ਘੋੜੀ ਵਾਂਗੂ ਨਾ ਜਾਵੇ, ਫਿਰ ਬੁੱਢੀ ਗਾਂ ਨੇ ਤਾਂ ਕਿੱਥੋਂ ਜਾਣਾ। ਬੁੱਢੀ ਗਾਂ ਤਾਂ ਖਿੱਚ ਕੇ ਜੇ ਤੋਰਨੀ ਪੈਂਦੀ ਹੁੰਦੀ ਆ। ਅਗਲਾ ਊਂ ਕਹਿੰਦਾ ਦੂਜਾ ਸੂਆ, ਪਰ ਤੁਰੀ ਜਾਂਦੀ ਦਾ ਪਤਾ ਲੱਗੀ ਜਾਂਦਾ ਹੁੰਦਾ ਕਿ ਤੁਰਦੀ ਤਾਂ ਮਸਾਂ, ਦੂਜਾ ਸੂਆ ਮਾਰਦੀ ਛਾਲਾਂ।
ਆ ਪਹਿਲਣ ਦੁੱਧ 16-17 ਕਿਲੋ ਖੁੱਲਾ ਪਿਆ ਜੂ, 16-17 ਹੀ ਇੱਕ ਨੰਬਰ ਨੇ ਪਿਆ ਦੇਣਾ। ਦੋਵੇਂ ਕ੍ਰੋਸ ਜੇ ਅੰਗ ਆ, ਫੈਟ ਫੂਡ ਵਧੀਆ ਆਊ। ਕਿਸੇ ਨੇ ਬਰੀਡ ਵਾਲੀ ਲੈਣੀ ਆ ਤਾਂ ਬਰੀਡ ਵਾਲੀ ਲੈ ਲੇ, ਤੇ ਜੇ ਕਿਸੇ ਨੇ ਘਰੇ ਦੁੱਧ ਪੀਣ ਨੂੰ ਲੈਣੀਆਂ, ਕ੍ਰੋਸ ਜੇ ਅੰਗ ਦੀਆਂ ਵਹਿੜਾਂ, ਫੈਟ ਫੂਡ ਫੁੱਲ ਆਊ, ਨਜ਼ਾਰੇ ਦੇ ਦੇਣਗੀਆਂ। ਹਾੜ ਸਿਆਲ ਦੋਵੇਂ ਰੁੱਤਾਂ ਝੱਲਣ ਵਾਲੀਆਂ ਵਹਿੜਾਂ। ਕਿੰਨੇ ਦੀ ਬਾਈ?
ਉਹ ਇਹ ਵੀ ਵੀਰੇ 52 ਦੀ।
ਲਓ ਜੀ, ਭਾਵੇਂ ਇੱਕ ਨੰਬਰ ਲੈ ਲਓ 52 ਦੀ, ਭਾਵੇਂ ਦੋ ਨੰਬਰ ਲੈ ਲਓ 52 ਦੀ, ਜਮਾਂ ਜਾਇਜ਼ ਭਾ। ਇੰਨੀਆਂ ਰਾਜੀ ਵੱਛੀਆਂ ਦਾ ਲੋਕੀ 62 62 65 65 ਹਜ਼ਾਰ ਮੁੱਲ ਕਰਦੇ ਆ। ਭਾਵੇਂ ਨਹੀਂ, ਚਾਰ ਪੰਜ ਪਿੰਡ ਆਉਣ ਤੋਂ ਪਹਿਲਾਂ ਗੇੜਾ ਦੇ ਕੇ ਵੇਖ ਲਿਓ, 60 65 ਆਵਾਜ਼ ਆਉਂਦੀ ਆ। ਤੇ ਮੁੱਲ ਕਿਹੜੇ 52 52, ਵਿੱਚੋਂ ਕੋਈ ਛੋੜ ਵੀ ਕਰ ਦੂ 2-400। 3 ਨੰਬਰ ਤੇ ਆ ਜਾ।
3 ਨੰਬਰ ਵੀਰੇ ਇਹ ਹੈ ਥੋੜੀ ਜਿਹੀ ਫਿੱਕੀ, ਅਗਲਾ ਐ ਨਾ ਕਹਿ ਦੇ ਵੀ ਰਖਣੀ ਝੂਠ ਮਾਰਦਾ। ਸੂੰਦੀ ਇਹ ਵੀ ਦੂਜਾ ਸੂਆ ਹੀ ਹੈ, ਕਿਸੇ ਨੇ ਸਭਾਈ ਨਹੀਂ ਕੀਤੀ।
ਠੀਕ ਹੈ।
ਤੋਰਾ ਤਾਰਾ ਇਹਦਾ ਵੀ ਘੋੜੇ ਨੂੰ ਹੀ।
ਕਿੰਨਾ ਕੁ ਦੁੱਧ ਦੇ ਦੂ?
ਦੁੱਧ ਯਾਰ ਵੀ ਇਹ ਵੀ ਇੰਨੇ ਹੀ ਇਹਨੇ ਦੇਣਾ।
ਲਓ ਜੀ,
ਕਹਿਣ ਨੂੰ ਮੈਂ ਕਹੀ ਜਾਵਾਂ ਹਨਾ, ਹਫ਼ਤੇ ਦੀ ਕੱਚੀ ਆ।
ਕਿੰਨੇ ਦੀ?
ਇਹ ਵੀ ਇੰਨੇ ਦੀ ਕੋਈ 52 ਦੀ।
ਲਓ ਜੀ, ਬਾਬੇ ਬੂਬੇ ਦੇ ਤਾਂ ਨਹੀਂ ਜਾ ਕੇ ਆਏ ਕਿਤੇ ਕਿ ਬਾਬਾ ਕਹਿੰਦਾ ਉਹ ਇੱਕ ਰੱਸੀ ਲੰਘਾ ਦੇ ਸਾਰਿਆਂ ਨੂੰ। ਲਓ ਜੀ, ਬੁੱਢੀ ਗਾਂ ਦਾ ਤੋਰੇ ਤੋਂ ਹੀ ਪਤਾ ਲੱਗ ਜਾਂਦਾ ਹੁੰਦਾ, ਜਾਂਦੀ ਨਾ ਇਹ ਵੀ ਘੋੜੀ ਵਾਂਗੂ, ਪਰ ਇੰਨਾ ਹੈਗਾ ਕਿ ਜਿਹੜੀਆਂ ਪਹਿਲੀਆਂ ਦੋ ਵਹਿੜਾਂ ਉਹ ਅਗਲੇ ਨੇ ਫੁੱਲ ਸੇਵਾ ਕੀਤੀ ਵੀ ਆ, ਜਮਾਂ ਗੋਲ ਮਟੋਲ ਆ। ਮਰਾਸੀਆਂ ਦਾ ਢੋਲ ਵੇਖਿਆ ਨਾ, ਉਹਨਾਂ ਵਰਗੀਆਂ ਜਮਾਂ ਚਾਰ ਚੁਫੇਰੋਂ ਇੱਕੋ ਜਿਹੀਆਂ ਪਈਆਂ। ਤੇ 3 ਨੰਬਰ ਵੱਛੀ ਨੂੰ ਕਿਸੇ ਨੇ ਦਾਣਾ ਘੱਟ ਪਾਇਆ ਹੋਊਗਾ, ਇਹ ਥੋੜੀ ਜਿਹੀ ਲਿੱਸੀ ਆ, ਪਰ ਹੈ ਇਹ ਵੀ ਦੂਜਾ ਸੂਆ, ਕਿਉਂਕਿ ਤੋਰਾ ਵਹਿੜ ਦਾ ਦੱਸ ਦਿੰਦਾ ਹੁੰਦਾ। ਜੇ ਮਸਾਂ ਜੇ ਤੁਰੇ ਖਿੱਚ ਕੇ ਤੋਰਨੀ ਪਵੇ, ਇਹਦਾ ਮਤਲਬ ਬੁੱਢੀ ਹੈ। ਤੇ ਨਵਾਂ ਹਾਣ ਤਾਂ ਤੁਹਾਨੂੰ ਵੀ ਪਤਾ, ਲਿੱਸਾ ਹੋਵੇ ਜਾਨਵਰ ਭਾਵੇਂ ਰਾਜੀ ਹੋਵੇ, ਜਦੋਂ ਨਵਾਂ ਖੂਨ ਹੁੰਦਾ ਨਾ ਜਵਾਨੀ ਵਾਲਾ, ਤੇ ਉਹ ਭਾਵੇਂ ਲਿੱਸਾ ਹੀ ਹੋਵੇ, ਵਾਟਾਂ ਵੱਢਦਾ ਜਾਂਦਾ, ਛਾਲਾਂ ਮਾਰਦਾ। ਤੇ ਬੁੱਢਾ ਬੰਦਾ ਭਾਵੇਂ ਰਾਜੀ ਹੋਵੇ, ਉਹ ਮਸਾਂ ਹੀ ਤੁਰਦਾ ਹੁੰਦਾ। 52 ਦੀ ਏ, ਜਿਹੜੀ ਮਰਜ਼ੀ ਲੈ ਲਓ। ਵੈੜ ਫੁੱਲ ਵੱਡੀ ਆ, 3 ਨੰਬਰ, ਦੂਜਾ ਸੂਆ, ਕੰਨੀਆਂ ਖੜੀਆਂ ਹੋਣਗੀਆਂ ਇਹਦੀਆਂ, ਚਾਰਾਂ ਥਣਾਂ ਦਾ ਸੇਮ ਹੀ ਸਾਈਜ਼, ਹਫਤੇ ਦੀ ਕੱਚੀ ਆ। ਦੁੱਧ 16 16 17 17 ਕਿਲੋ ਤਿੰਨਾਂ ਨੇ ਖੁੱਲਾ ਪਿਆ ਦੇਣਾ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।